ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਹੈਗੀ ਆ ਤਰੀਕ ਇੱਕੀ ਅਕਤੂਬਰ ਤੇ ਟਾਈਮ ਹੋ ਗਿਆ ਸਵੇਰ ਦੇ ਛੇ ਵੱਜ ਕੇ ਪੈਂਤੀ ਮਿੰਟ। ਆਪਾਂ ਤਿਆਰ ਹੋਇਆ, ਆਪਾਂ ਚੱਲਿਆ ਕੰਮ ਤੇ। ਅਸੀਂ ਗੱਡੀ ਵਿੱਚ ਬੈਠੇ ਆ, ਹੁਣ ਆਪਾਂ ਜਾਣਾ ਹੀ ਆ ਬਸ ਕੰਮ ਤੇ। ਆਪਾਂ ਨੂੰ ਜਾਣ ਨੂੰ ਤਕਰੀਬਨ ਵੀਹ ਕੁ ਮਿੰਟ ਲੱਗਦੇ ਹੁੰਦੇ ਆ, ਪਰ ਸਰੀ 'ਚ ਤੁਹਾਨੂੰ ਪਤਾ ਹੀ ਆ ਟ੍ਰੈਫਿਕ ਬਹੁਤ ਆ। ਆਪਾਂ ਜਾਣਾ ਰਿਚਮੰਡ, ਆਪਾਂ ਜਾਣਾ ਐਲਐਕਸ ਬ੍ਰਿਜ ਤੋਂ ਦੀ, ਉੱਥੇ ਫਿਰ ਇੰਨੀ ਟ੍ਰੈਫਿਕ ਹੁੰਦੀ ਆ, ਹੁਣ ਆਪਾਂ ਨੂੰ ਘੱਟੋ ਘੱਟ ਲੱਗ ਜਾਣੇ ਆ ਚਾਲੀ ਤੋਂ ਪੰਤਾਲੀ ਮਿੰਟ। ਸੋ ਆਪਣਾ ਕੰਮ ਸਾਢੇ ਸੱਤ ਸਾਢੇ ਸੱਤ ਸਟਾਰਟ ਹੋਣਾ, ਹਜੇ ਛੇ ਪੈਂਤੀ ਹੋਇਆ। ਸੋ ਚੱਲਦੇ ਹਾਂ, ਸੱਤ ਪੰਦਰਾਂ ਜਾਂ ਵੀਹ ਤੇ ਪਹੁੰਚ ਜਾਂਗੇ ਆਪਾਂ। ਤੇ ਅੱਜ ਹੈਗੀ ਆ ਹੈਪੀ ਦੀਵਾਲੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ। ਤੇ ਪਹਿਲਾਂ ਚੱਲਦੇ ਹਾਂ ਕੰਮ ਤੇ, ਫਿਰ ਆ ਕੇ ਗੁਰੂ ਘਰ ਚੱਲਾਂਗੇ, ਮੱਥਾ ਟੇਕ ਕੇ ਆਵਾਂਗੇ, ਦੀਵੇ ਲਾ ਕੇ ਆਵਾਂਗੇ। ਤੇ ਅਮਨ ਦਾ ਵੀ ਅੱਜ ਕਾਲਜ ਆ, ਅਮਨ ਨੇ ਵੀ ਕਾਲਜ ਜਾਣਾ। ਸੋ ਚੱਲਦੇ ਹਾਂ ਕੰਮ ਤੇ, ਤੁਹਾਨੂੰ ਵੀ ਦਿਖਾਉਣੇ ਆ, ਆ ਜਾਓ ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਚੈਨਲ ਨੂੰ ਕਰ ਲਿਓ ਸਾਰੇ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਚੱਲਦੇ ਹਾਂ ਕੰਮ ਤੇ, ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਆ ਜਾਓ। ਇਹ ਆ ਗਿਆ ਹਾਈਵੇ ਤੇ ਗਾਂਹ ਐਲਐਕਸ ਬ੍ਰਿਜ, ਤੇ ਟ੍ਰੈਫਿਕ ਦੇਖੋ ਤੁਸੀਂ, ਆਪਣੇ ਪਿੱਛੇ ਵੀ ਬਹੁਤ ਟ੍ਰੈਫਿਕ ਆ ਤੇ ਆ ਆਉਂਦਾ ਇਧਰੋਂ, ਤੇ ਇੱਧਰ ਵੀ ਦੇਖ ਲਓ ਪੂਰੀ ਟ੍ਰੈਫਿਕ ਆ ਉਹ ਤੱਕ। ਇਹ ਹੁਣ ਟ੍ਰੈਫਿਕ ਰਹਿਣੀ ਆਪਾਂ ਨੂੰ ਹੀ ਐਲਐਕਸ ਬ੍ਰਿਜ ਤੱਕ। ਐਲਐਕਸ ਬ੍ਰਿਜ ਤੋਂ ਗਾਂਹ ਜਾ ਕੇ ਫਿਰ ਟ੍ਰੈਫਿਕ ਘਟ ਜਾਊਗੀ, ਪਰ ਉਦੋਂ ਤੱਕ ਪੂਰੀ ਇਦਾਂ ਹੀ ਟ੍ਰੈਫਿਕ ਰਹਿਣੀ ਆ। ਮੈਨੂੰ ਲੱਗਦਾ ਅੱਜ ਹੋਰ ਵੀ ਲੇਟ ਹੋ ਜਾ ਕੰਮ ਤੋਂ, ਛੇ ਵੱਜ ਕੇ ਪੰਜਾਹ ਮਿੰਟ ਹੋ ਗਏ। ਲਓ ਜੀ ਕਰੋ ਚੈੱਕ, ਇਹ ਆ ਸਵੇਰ ਦੀ ਟ੍ਰੈਫਿਕ। ਸਵੇਰੇ ਸਾਰੇ ਕੰਮਾਂ ਤੇ ਆਉਂਦੇ ਆ, ਇੱਕ ਸਵੇਰੇ ਟ੍ਰੈਫਿਕ ਵਾਲੀ ਹੁੰਦੀ ਆ, ਇੱਕ ਹੁੰਦੀ ਆ ਸ਼ਾਮ ਨੂੰ ਚਾਰ ਪੰਜ ਵਜੇ, ਫਿਰ ਉਦੋਂ ਸਾਰੇ ਕੰਮਾਂ ਤੋਂ ਆਉਂਦੇ ਆ। ਦੇਖਦੇ ਆ ਕਿੰਨੇ ਵਜੇ ਪਹੁੰਚਦੇ ਆ ਕੰਮ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰਿਆਂ ਨੇ ਘੈਂਟ ਹੋਵੋਗੇ। ਤੇ ਅੱਜ ਦਾ ਇਹ ਵਲੌਗ ਹੈਗਾ ਹੈ ਆਪਣਾ ਦੀਵਾਲੀ ਦਾ, ਇੱਕੀ ਅਕਤੂਬਰ ਨੂੰ। ਸੋ ਫਸਟ ਆਪਣਾ ਵਲੌਗ ਸੀਗਾ ਦੀਵਾਲੀ ਦੀ ਸ਼ਾਪਿੰਗ ਦਾ, ਹੋਪ ਸੋ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਆ ਉਹ। ਸੋ ਅੱਜ ਦੇ ਇਸ ਵਲੌਗ ਦੇ ਵਿੱਚ ਫਸਟਲੀ ਪਹਿਲਾਂ ਮੇਰਾ ਹੈਗਾ ਹੈ ਕਾਲਜ, ਸੋ ਆਪਾਂ ਕਾਲਜ ਜਾਵਾਂਗੇ ਐਂਡ ਹਰਿੰਦਰ ਗਏ ਹੋਏ ਨੇ ਕੰਮ ਤੇ, ਸੋ ਸ਼ਾਮ ਨੂੰ ਮੈਂ ਆਉਂਦੀ ਹੋਈ ਉਹਨਾਂ ਨਾਲ ਹੀ ਆਉਂਗੀ। ਐਂਡ then ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਉੱਥੇ ਦੀਵੇ ਵਗੈਰਾ ਲਾਵਾਂਗੇ। ਸੋ ਵਲੌਗ ਨਾਲ ਜ਼ਰੂਰ ਜੁੜੇ ਰਹੋ। ਠੀਕ ਵੀ ਆਪਾਂ ਆ ਗਏ ਹੁਣ ਕਾਲਜ, ਤੇ ਇੱਥੇ ਆਪਾਂ ਤਿੰਨ ਕਲਾਸਾਂ ਲਾਉਣੀਆਂ ਸੀਗੀਆਂ, ਬਟ ਅੱਜ ਆਪਾਂ ਦੋ ਹੀ ਲਾਉਣੀਆਂ ਹੈਗੀਆਂ। ਐਂਡ ਉਸ ਤੋਂ ਬਾਅਦ ਆਪਾਂ ਚੱਲਾਂਗੇ।
ਟਾਈਮ ਹੋ ਗਿਆ ਸਵੇਰ ਦੇ ਸਾਢੇ ਨੌ। ਹੁਣ ਹੋਈ ਆਪਾਂ ਨੂੰ ਪਹਿਲੀ ਬ੍ਰੇਕ ਤੇ ਆਪਾਂ ਖਾ ਰਹੇ ਹਾਂ ਸੇਬ ਐਪਲ।
ਸੋ ਪੰਦਰਾਂ ਮਿੰਟ ਦੀ ਬ੍ਰੇਕ ਆ। ਕੰਮ ਦੇ ਟਾਈਮ ਵੈਸੇ ਤਾਂ ਲੰਘਦਾ ਨਹੀਂ, ਬ੍ਰੇਕ ਇੰਨੀ ਜਲਦੀ ਲੰਘ ਜਾਂਦੀਆਂ ਨੇ, ਬਸ ਹੁਣ ਸਾਰ ਪਤਾ ਨਹੀਂ ਲੱਗਦਾ ਕਦੋਂ ਲੰਘ ਜਾਂਦੀਆਂ। ਆਪਾਂ ਬੈਠੇ ਹਾਂ ਗੱਡੀ 'ਚ, ਗੱਡੀ ਖੜੀ ਆਪਣੀ ਸਰ ਪਾਰਕਿੰਗ 'ਚ। ਸੋ ਖਾਣੇ ਆ ਸੇਬ ਤੇ ਚੱਲਦੇ ਆ ਬਸ ਅੰਦਰ ਕੰਮ ਤੇ। ਫਿਰ ਆਪਾਂ ਨੂੰ ਹੋਊਗੀ ਬ੍ਰੇਕ ਬਾਰਾਂ ਵਜੇ, ਉਹ ਹੋਣੀ ਆ ਅੱਧੇ ਘੰਟੇ ਦੀ ਰੋਟੀ ਵਾਲੀ ਬ੍ਰੇਕ। ਸੋ ਉਹ 'ਚ ਮਿਲਾਂਗੇ ਤੁਹਾਨੂੰ, ਉਹਨਾਂ 'ਚ ਸਟੇ ਟਿਊਨ।
ਸੋ ਮੈਂ ਨਿਕਲ ਗਈ ਸੀ ਕਾਲਜ ਤੋਂ ਤੇ ਹੁਣ ਵੱਜ ਗਿਆ ਸ਼ਾਮ ਦੇ ਚਾਰ। ਧੁੱਪ ਕਾਫੀ ਖੜੀ ਆ ਤੇ ਹੁਣ ਇੱਥੇ ਹਰਿੰਦਰ ਆਉਣਗੇ ਪਾਰਕਿੰਗ ਦੇ ਵਿੱਚ, ਸੋ ਆਪਾਂ ਉਹਨਾਂ ਦੇ ਨਾਲ ਜਾਵਾਂਗੇ ਘਰੇ ਤੇ ਉਸ ਤੋਂ ਬਾਅਦ ਤਿਆਰ ਹੋ ਕੇ ਗੁਰੂ ਘਰ ਜਾਵਾਂਗੇ। ਚਲੋ ਚੱਲਦੇ ਹਾਂ ਫਿਰ।
ਅਮਨ ਨੂੰ ਕਰ ਲਿਆ ਸੀ ਆਪਾਂ ਪਿਕ ਰਸਤੇ 'ਚੋਂ ਤੇ ਹੁਣ ਆਪਾਂ ਆਏ ਸੀਗੇ ਟਿਮ ਹੋਟਨ। ਇੱਥੋਂ ਆਪਾਂ ਲਈ ਆ ਆਹ ਦੋ ਡਰਿੰਕਾਂ ਲਈਆਂ ਤੇ ਟਿੰਬਿਟਸ ਲਏ ਆ। ਹੁਣ ਚੱਲਦੇ ਹਾਂ ਘਰੇ, ਘਰੇ ਆ ਕੇ ਤਿਆਰ ਸ਼ਿਆਰ ਹੋ ਕੇ ਨਹਾ ਧੋ ਕੇ ਤੇ ਚੱਲਦੇ ਹਾਂ ਗੁਰੂ ਘਰ, ਮੱਥਾ ਟੇਕ ਕੇ ਆਉਣੇ ਆ, ਦੀਵੇ ਲਾ ਕੇ ਆਉਣੇ ਆ। ਤੁਹਾਨੂੰ ਵੀ ਦਿਖਾਉਣੇ ਆ ਅੱਜ ਸਰੀ ਦੀ ਦੀਵਾਲੀ, ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਚਲੋ ਹੁਣ ਚੱਲਦੇ ਹਾਂ ਘਰ ਨੂੰ, ਪਰ ਹੁਣ ਮੈਂ ਦੇਖਿਆ ਘਰੇ ਜਾਣ ਨੂੰ ਮੇਬੀ ਪੰਜਾਹ ਮਿੰਟ ਲੱਗਦੇ ਆ, ਇੰਨੀ ਟ੍ਰੈਫਿਕ ਆ ਰਸਤੇ 'ਚ ਬਹੁਤ। ਸੋ ਚੱਲਦੇ ਹਾਂ ਪਹਿਲਾਂ ਘਰੇ, ਸੋ ਰਾਹ ਟ੍ਰੈਫਿਕ ਦਿਖਾਊਂਗਾ ਤੇ ਚਲੋ ਚੱਲਦੇ ਹਾਂ।
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco.
Time ਹੋ ਗਿਆ ਸੱਤ ਵੱਜ ਕੇ ਚਾਰ ਮਿੰਟ। ਹੁਣ ਆਪਾਂ ਤਿਆਰ ਹੋਏ ਆ ਨਹਾ ਧੋ ਕੇ, ਹੁਣ ਚੱਲੇ ਹਾਂ ਆਪਾਂ ਗੁਰੂ ਘਰ ਤੇ ਚੱਲਦੇ ਹਾਂ। ਹੁਣ ਤੁਹਾਨੂੰ ਵੀ ਦਿਖਾਉਣੇ ਆ, ਮੱਥਾ ਟੇਕ ਕੇ ਆਉਣੇ ਆ, ਉੱਥੇ ਦੀਵੇ ਲਾ ਕੇ ਆਉਣੇ ਆ। ਐਨ ਪੂਰੇ ਫੈਟਾਂ ਖੁਸ਼ ਆ ਆਪਾਂ ਪੂਰੇ। ਤੇ ਚੱਲਦੇ ਹਾਂ ਆਪਾਂ ਜਾਣਾ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਤੇ ਇਹ ਹੈਗਾ ਸਕਾਟ ਰੋਡ ਤੇ। ਸੋ ਅਮਨ ਵੀ ਤਿਆਰ ਆ, ਉਹ ਵੀ ਬਸ ਆਉਂਦੇ ਆ ਤੇ ਤੁਹਾਨੂੰ ਦਿਖਾਉਣੇ ਆ ਅਮਨ ਕਿਵੇਂ ਲੱਗਦੇ ਆ ਤੇ ਚੱਲਦੇ ਆ ਫਿਰ। ਲਓ ਵੀ ਅਮਨ ਵੀ ਆ ਗਏ ਨੇ, ਤੇ ਦੱਸਿਓ ਕਿਵੇਂ ਲੱਗਦੇ ਆ। ਇਹ ਆ ਆਪਣੀ ਅੱਜ ਦੀ ਆਊਟਫਿਟ ਅਮਨ ਦੀ ਤੇ ਇਹ ਹੈਗੀ ਆਪਣੀ, ਆਪਾਂ ਜਸਟ ਹੁੱਡੀ ਪਾਈ ਆ ਤੇ ਲੋਅਰ ਪਾਈ ਆ, ਚੱਪਲਾਂ ਪਾ ਲਈਆਂ। ਉੱਥੇ ਫਿਰ ਤੁਹਾਨੂੰ ਪਤਾ ਹੀ ਇਕੱਠ ਬਹੁਤ ਹੋਣਾ, ਬੂਟ ਫਿਰ ਉੱਥੇ ਲੋਟ ਨਹੀਂ ਆਉਣੇ। ਤੇ ਇੱਧਰ ਆਪਾਂ ਡੱਬਾ ਲੈ ਲਿਆ, ਦੀਵੇ ਦੂਵੇ ਲੈ ਲਏ ਤੇ ਮੋਮਬੱਤੀਆਂ ਲੈ ਲਈਆਂ ਤੇ ਚਲੋ ਚੱਲਦੇ ਹਾਂ। ਬਾਹਰ ਪੂਰਾ ਹਨੇਰਾ ਹੈਗਾ ਅੱਜ। ਤੇ ਦੇਖੋ ਬਈ ਬਾਹਰ ਦਾ ਮਾਹੌਲ, ਬਾਹਰ ਹੈਗਾ ਅੱਜ ਪੂਰਾ ਹਨੇਰਾ। ਤੇ ਚੱਲਦੇ ਹਾਂ ਹੁਣ ਗੱਡੀ ਕਰਦੇ ਹਾਂ ਸਟਾਰਟ, ਆ ਜਾਓ।
ਸੋ ਫਾਈਨਲੀ ਆਪਾਂ ਨਿਕਲ ਚੁੱਕੇ ਹਾਂ ਘਰੋਂ ਤੇ ਪਹਿਲਾਂ ਆਪਾਂ ਪਵਾਈ ਗੈਸ ਸਟੇਸ਼ਨ ਤੋਂ ਗੈਸ ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਬਟ ਉਸ ਤੋਂ ਪਹਿਲਾਂ ਸਾਡੀ ਲੁੱਕ ਜ਼ਰੂਰ ਦੱਸਿਓ ਸਾਰਿਆਂ ਨੇ, ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ। ਇੱਧਰ ਮੈਂ ਆ ਤੇ ਇੱਧਰ ਹਰਿੰਦਰ।
ਤੇ ਕਮੈਂਟ ਜ਼ਰੂਰ ਕਰਿਓ। ਸੋ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ, ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ। ਉੱਥੇ ਆ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀਵਾਲੀ ਦੀਆਂ ਰੌਣਕਾਂ, ਲੋਕਾਂ ਦੇ ਦੀਵੇ ਲਾਏ ਹੋਏ ਤੇ ਆਲਸੋ ਪ੍ਰਸ਼ਾਦ ਵਗੈਰਾ ਛਕ ਕੇ। ਸੋ ਪਹੁੰਚ ਗਏ ਆਪਾਂ ਗੁਰੂ ਘਰ। ਇੱਧਰ ਪੂਰਾ ਲੜੀਆਂ ਨਾਲ ਸਜਾਇਆ ਹੋਇਆ ਦਰਬਾਰ ਸਾਹਿਬ ਤੇ ਇਕੱਠ ਜ਼ਰੂਰ ਚੈੱਕ ਕਰੋ ਕਿੰਨਾ ਆ। ਬੁਰਾ ਹਾਲ ਆ ਇੱਧਰ ਤਾਂ। ਅੱਜ ਕਿਸਮਤ ਨਾਲ ਹੀ ਪਾਰਕਿੰਗ ਲੱਭਣੀ ਆ, ਜੇ ਲੱਭ ਗਈ ਤਾਂ, ਨਹੀਂ ਤਾਂ ਔਖਾ ਹੀ ਆ। ਦੇਖੋ,
ਇਸ ਟਾਈਮ ਹੈਗੇ ਆਪਾਂ ਗੁਰੂ ਘਰ ਦੇ ਪਿੱਛੇ ਪਾਰਕਿੰਗ 'ਚ ਤੇ ਇਹ ਆ ਗੁਰੂ ਘਰ ਦੀ ਬੈਕ ਸਾਈਡ ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਗੁਰੂ ਘਰ। ਤੇ ਉਹ ਟੈਂਟ ਲਾਇਆ, ਉੱਥੇ ਆਪਾਂ ਦੀਵੇ ਲਾਉਣੇ ਆ। ਤੇ ਇਕੱਠ ਦੇਖੋ ਤੁਸੀਂ, ਇਕੱਠ ਬਹੁਤ ਆ। ਤੇ ਹੁਣ ਚੱਲਦੇ ਆ ਉੱਥੇ, ਦੀਵੇ ਲਾਉਣੇ ਆ ਪਹਿਲਾਂ, ਫਿਰ ਮੱਥਾ ਟੇਕਾਂਗੇ, ਅੰਦਰ ਦਰਬਾਰ ਸਾਹਿਬ ਚੱਲਾਂਗੇ। ਤੇ
ਸੋ ਆਪਾਂ ਦੀਵੇ ਲਾ ਰਹੇ ਆ ਹੁਣ, ਹਰਿੰਦਰ ਇੱਧਰ ਦੀਵੇ ਲਾ ਰਹੇ ਆ ਤੇ ਆ ਸਾਰੇ ਮੈਂ ਲਾ ਰਹੇ ਆ।
ਇਹ ਪਵਿੱਤਰ ਸਥਾਨ ਅੱਜ ਵੀ ਉਸੇ ਤਰ੍ਹਾਂ ਨਾਲ ਹੀ ਝਿਲਮਿਲ ਕਰ ਰਿਹਾ ਹੈ। ਸੁੰਦਰ, ਬਹੁਤ ਸੋਹਣੇ ਪੁਸ਼ਾਕਿਆਂ ਦੇ ਮਹਾਰਾਜ, ਜੋ ਇਤਿਹਾਸਿਕ ਸੰਗਤਾਂ ਇਸ ਗੁਰੂ ਮਹਾਰਾਜ ਆਂਚ।
ਆਪਾਂ ਹੁਣ ਹੈਗੇ ਆ ਗੁਰੂ ਨਾਨਕ ਸਿੱਖ ਦੇ ਪਾਰਕਿੰਗ ਦੇ ਵਿੱਚ। ਆਹ ਪਲੇਗਰਾਉਂਡ ਬਣਿਆ, ਇੱਥੇ ਪਟਾਕੇ ਚਲਾ ਸਕਦੇ ਆ ਆਪਾਂ ਤੇ ਸਾਰੇ ਹੁਣ ਇੱਥੇ ਪਟਾਕੇ ਚਲਾਈ ਜਾਂਦੇ ਆ।
ਆਪਾਂ ਹੁਣ ਮੱਥਾ ਟੇਕ ਕੇ, ਇਕੱਠ ਬਹੁਤ ਹੀ ਜ਼ਿਆਦਾ ਸੀਗਾ ਮੇਨ ਹਾਲ 'ਚ ਤਾਂ ਆਪਣੇ ਤੋਂ ਮੱਥਾ ਹੀ ਨਹੀਂ ਟੇਕ ਹੋਇਆ। ਸੋ ਉੱਥੇ ਇੱਕ ਦੂਜਾ ਹਾਲ ਬਣਿਆ ਹੋਇਆ, ਉਹ 'ਚ ਮਹਾਰਾਜ ਪ੍ਰਕਾਸ਼ ਕੀਤੇ ਹੋਏ ਸੀਗੇ। ਸੋ ਆਪਾਂ ਉੱਥੇ ਮੱਥਾ ਟੇਕਿਆ। ਅੱਧਿਆਂ ਨੂੰ ਇੱਧਰ ਕਰ ਰਹੇ ਸੀ, ਅੱਧਿਆਂ ਨੂੰ ਉੱਧਰ, ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀਗਾ। ਤੇ ਲੰਗਰ ਹਾਲ ਦੇ ਵਿੱਚ ਵੀ ਆਪਣੇ ਨਾਲ ਸੇਮ ਹੋਇਆ, ਆਪਾਂ ਨੂੰ ਕੀ ਆ ਜਿਹੜਾ ਦੂਸਰੇ ਲੰਗਰ ਹਾਲ ਦੇ ਵਿੱਚ ਜਾਣਾ ਪਿਆ, ਕਿਉਂਕਿ ਇੱਧਰਲਾ ਲੰਗਰ ਹਾਲ ਪੂਰਾ ਫੁੱਲ ਸੀਗਾ। ਤੇ ਪਟਾਕੇ ਵਗੈਰਾ ਵੀ ਚੱਲਦੇ ਅਸੀਂ ਵੇਖ ਕੇ ਆਏ ਹਾਂ।
ਕੁਲਵਿੰਦਰ, ਤੁਹਾਨੂੰ ਕਿਦਾਂ ਦੇ ਲੱਗੇ ਪਟਾਕੇ?
ਪੂਰਾ ਵਧੀਆ ਮਾਹੌਲ ਸੀ, ਵਧੀਆ ਆਨੰਦ ਆ ਗਿਆ, ਘੈਂਟ ਸੀ ਕੰਮ।
ਹੂੰ, ਘੈਂਟ ਸੀ। ਸੋ ਹੁਣ ਆਪਾਂ ਘਰੇ ਚੱਲੇ ਆਂ। ਘਰੇ ਚੱਲ ਕੇ ਕੱਪੜੇ ਵਗੈਰਾ ਚੇਂਜ ਕਰਕੇ ਹਟੜੀ ਚਲਾਵਾਂਗੇ ਤੇ ਨਾਲੇ ਮੰਮੀ ਹੋਣਾਂ ਨਾਲ ਵੀ ਵੀਡੀਓ ਕਾਲ ਤੇ ਉਹਨਾਂ ਨੂੰ ਵੀ ਦਿਖਾਵਾਂਗੇ ਦੀਵਾਲੀ ਆਪਾਂ ਕਿਸ ਤਰ੍ਹਾਂ ਮਨਾ ਰਹੇ ਹਾਂ ਇੱਥੇ। ਤੇ ਜੁੜੇ ਰਹੋ ਵਲੌਗ ਦੇ ਨਾਲ, ਐਂਡ ਤੱਕ ਜ਼ਰੂਰ ਦੇਖ ਕੇ ਆਇਓ ਐਂਡ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।
ਹੁਣ ਆਪਾਂ ਚਲਾਉਣ ਲੱਗੇ ਹਾਂ ਹਟੜੀ ਤੇ ਆਪਾਂ ਉਹਨੂੰ ਲਾਉਣੇ ਆ, ਚਾਰ ਕੈਂਡਲ ਨੂੰ ਚਲਾਉਣੇ ਆ ਤੇ ਇਹਦੇ ਉੱਤੇ ਵੀ ਚਾਰ ਕੈਂਡਲਾਂ ਨੇ, ਇਹ ਵੀ ਚਲਾਵਾਂਗੇ। ਸੋ ਚਲੋ ਚਲਾਉਣੇ ਆ। ਆਹ ਆਹ ਦੋ ਮੈਂ ਚਲਾ ਦੇਣੀ ਆ, ਆਹ ਤੇ ਆ ਚਾਰ ਆ ਅਮਨ ਚਲਾਊ। ਤੇ ਚਲੋ ਦੋ ਕੈਂਡਲਾਂ ਚਲਾਤੀਆਂ ਆਪਾਂ, ਆ ਵੀ ਤੇ ਆ ਵੀ, ਤੇ ਹੁਣ ਬਾਕੀ ਅਮਨ ਚਲਾਉਂਦੇ ਆ, ਫਿਰ ਅਮਨ ਚਲਾ ਕੇ ਮੱਥਾ ਟੇਕਦੇ ਆ। ਹਟੜੀ ਦੇਖੋ ਤੁਸੀਂ ਪਹਿਲਾਂ, ਦੇਖੋ ਵੀ। ਅਮਨ ਹਾਂ ਚਲਾ ਰਹੇ ਆ ਹਟੜੀ। ਉਹ ਵੀ ਚੱਲ ਪਈ ਆਪਣੀ ਹਟੜੀ।